ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਜਿਵੇਂ ਤੁਸੀਂ ਜਾਣਦੇ ਹੋ ਕਿ ਲਗਾਤਾਰ ਹੀ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਲਗਾਤਾਰ ਹੀ ਬਾਰਿਸ਼ਾਂ ਹੋਈਆਂ, ਜਿਵੇਂ ਕਿ ਕਿਸਾਨ ਭਰਾਵਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪਾਣੀ ਦੇ ਮਾਰ ਜਿਹੜੀ ਪਾਣੀ ਦੀ ਪਈ ਆ, ਉਹਨੇ ਕਈ ਏਕੜ ਜ਼ਮੀਨ ਬਰਬਾਦ ਕੀਤੀ ਆ। ਜਿਵੇਂ ਕਿ ਪਿੰਡਾਂ ਦਾ ਦੌਰਾ ਜਦੋਂ ਅਸੀਂ ਕਰਨਾ ਸ਼ੁਰੂ ਕੀਤਾ ਤੇ ਪਿੰਡਾਂ ਦੇ ਵਿੱਚ ਫੋਨ ਆਉਣੇ ਸਾਨੂੰ ਸ਼ੁਰੂ ਹੋਏ ਕਿ ਪਿੰਡਾਂ ਦੇ ਵਿੱਚ ਵੀ ਤੁਸੀਂ ਆਓ ਕਿ ਜਿਹੜੇ ਗਰੀਬ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਕੈਮਰੇ ਸਾਹਮਣੇ ਲਿਆਓ, ਕਿਉਂਕਿ ਵੇਖਿਆ ਜਾਵੇ ਕਿ ਲੋੜਵੰਦ ਜਿਹੜੇ ਪਰਿਵਾਰ ਆ, ਪਿੰਡਾਂ ਦੇ ਵਿੱਚ ਮਕਾਨ ਡਿੱਗ ਪਏ ਆ, ਉਹਨਾਂ ਦੀਆਂ ਕੰਧਾਂ ਪਾੜ ਗਈਆਂ, ਕੰਧਾਂ ਬੈਠ ਗਈਆਂ ਨੇ। ਲੋੜਵੰਦ ਪਰਿਵਾਰ ਨਾਲ ਹੀ ਕਰਾਂਗੇ ਗੱਲਬਾਤ ਕਿ ਇਸ ਪਰਿਵਾਰ ਨੂੰ ਕੀ ਪਰੇਸ਼ਾਨੀ ਆ ਰਹੀ ਹੈ ਤੇ ਕਿਹੜਾ ਇਹਨਾਂ ਦਾ ਪਿੰਡ ਆ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਤੁਹਾਡਾ ਪਿੰਡ ਆ?
ਮੇਰਾ ਨਾਂ ਗੁਰਸੇਵਕ ਆ ਤੇ ਪਿੰਡ ਸਾਡਾ ਕਾਹਲਵਾਂ ਵਾ।
ਕਿ ਵੇਖ ਰਹੇ ਆ ਕਿ ਲਗਾਤਾਰ ਹੀ ਤੁਹਾਡੇ ਇੱਟਾਂ ਦੇ ਢੇਰ ਲੱਗੇ ਹੋਏ ਨੇ, ਆਪਣੇ ਸਾਹਮਣੇ ਵੀ ਇੱਟ ਪਈ ਆ।
ਹਾਂਜੀ, ਤੁਹਾਡੇ ਸਾਹਮਣੇ।
ਤੇ 5-7 ਫੁੱਟ ਜਿਹੜਾ ਤੁਹਾਡਾ ਮਕਾਨ ਦੀ ਗੱਲ ਕੀਤੀ ਜਾਵੇ ਤੇ ਉੱਚਾ ਵਾ ਤੇ ਇਹ ਜਿਹੜੀ ਜਗ੍ਹਾ ਵਾ ਨੀਵੀਂ ਆ।
ਨੀਵੀਂ, ਹਾਂਜੀ।
ਇਹ ਕਿਹੜੀ ਜਿਹੜੀ ਤੁਹਾਨੂੰ ਲੱਗਦੀ ਆ, ਕੰਧ ਲੱਗਦੀ ਤੁਹਾਡੀ ਜਿਹੜੀ ਜ਼ਮੀਨ ਨਾਲ ਲੱਗਦੀ ਆ, ਇਹਦਾ ਕੀ ਚੱਕਰ ਆ?
ਇਹਦਾ ਚੱਕਰ ਇਹ ਪਾਣੀ ਛੱਪੜ ਆ ਉਹ ਆ ਤੇ ਉੱਤੋਂ ਪਾਣੀ ਮਾਰ ਕਰਦਾ ਤੇ ਸਾਡੀ ਨਜ਼ਰ ਛੱਪੜ ਆ।
ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਉਹ
ਛੱਪੜ ਆ, ਉਹ ਸਾਹਮਣੇ ਨਜ਼ਰ ਆ ਰਿਹਾ। ਉਹ ਪਾਣੀ ਆਉਂਦਾ ਤੇ ਮਾਰ ਕਰਦਾ ਤੇ ਸਾਡੀਆਂ ਕੰਧਾਂ ਬਹਿ ਗਈਆਂ ਵਾ ਤੇ ਕੋਠੇ ਸਾਡੇ ਪਾੜ ਗਏ ਆ।
ਵੀਰ ਦਾ ਕਹਿਣਾ ਕਿ ਜਿਹੜਾ ਤੁਸੀਂ ਵੇਖ ਰਹੇ ਹੋ ਜੇ ਤੋਂ ਜ਼ਿਆਦਾ ਨਹੀਂ ਤੇ ਡੇਢ ਸਵਾ ਕੁ ਕਿੱਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਸਾਹਮਣੇ ਇਹ ਛੱਪੜ ਨਜ਼ਰ ਆ ਰਿਹਾ ਵਾ। ਉਹ ਲਗਾਤਾਰ ਹੀ ਬਾਰਿਸ਼ਾਂ ਪੈਣ ਦੇ ਨਾਲ ਜਿਹੜਾ ਪਾਣੀ ਦਾ ਲੈਵਲ ਵਧਣ ਦੇ ਨਾਲ ਉਹ ਪਾਣੀ ਜਿਹੜਾ ਇਹ ਵੱਧਦਾ ਹੋਇਆ ਜਿਹੜਾ ਇਹਨਾਂ ਦੀਆਂ ਕੰਧਾਂ ਦੇ ਨਾਲ ਆਉਣ ਲੱਗਿਆ। ਪਾਣੀ ਤੁਹਾਡੇ ਕੰਧਾਂ ਦੇ ਨਾਲ
ਕੰਧਾਂ ਨਾਲ ਪਾਣੀ ਆ ਕੇ ਤੇ ਸਾਡੇ ਕੋਠੇ ਪਾੜ ਗਏ ਤੇ ਕੰਧਾਂ ਸਾਡੀਆਂ ਡਿੱਗ ਪਈਆਂ ਵਾ।
ਤੇ ਵੇਖਿਆ ਜਾ ਰਿਹਾ ਕਿ ਬੜਾ ਖਲਾਰਾ ਪਿਆ ਵਾ, ਤੁਹਾਡੀਆਂ ਕੰਧਾਂ ਪਾੜ ਗਈਆਂ ਤੇ ਮਕਾਨਾਂ ਦਾ ਕੀ ਹੋਇਆ?
ਮਕਾਨਾਂ ਵੀ ਥੱਲੇ ਡਿੱਗ ਪਏ ਆ ਮਕਾਨ।
ਤੇ ਕਿੰਨੇ ਮਕਾਨ ਸੀ ਤੁਹਾਡੇ ਇੱਥੇ?
ਮਕਾਨ ਹੈ ਦੋ ਹੀ।
ਇਹ ਦੋਵਾਂ ਦੀਆਂ ਕੰਧਾਂ ਪਾੜ ਗਈਆਂ?
ਦੋਵਾਂ ਕੰਧਾਂ ਨੇ ਪਾੜ ਗਈਆਂ, ਹਾਂ।
ਜਿਹੜੇ ਘਰ ਦੇ ਵਿੱਚ ਤੁਹਾਡੇ ਮੈਂਬਰ ਨੇ, ਮੈਂਬਰਾਂ ਦਾ ਬਚਾਅ ਹੋਇਆ?
ਮੈਂਬਰਾਂ ਦਾ ਬਚਾਅ ਹੋਇਆ ਸੀ, ਬਾਹਰ ਬਈ ਲੰਮੇ ਪਾਏ ਆ ਤੇ ਉਹ ਜਦੋਂ ਕੰਧਾਂ ਪਾੜੀਆਂ ਡਿੱਗ ਪਏ ਆ।
ਸਮਾਂ ਰਾਤ ਦਾ ਕਿ ਦਿਨ ਦਾ ਸੀ?
ਹੈਂ? ਨਹੀਂ, ਦਿਨ ਦਾ ਹੈ।
ਦਿਨ ਦਾ ਸਮਾਂ ਸੀ?
ਹਾਂ, ਸਮਾਂ ਦਿਨ ਦੇ ਵਿੱਚ।
ਕੰਧਾਂ ਤੁਹਾਡੀਆਂ ਆਪਣੇ ਆਪ ਹੀ ਜਿਹੜੇ ਮਕਾਨ ਡਿੱਗ ਗਏ?
ਹਾਂ, ਹਾਂ, ਆਪਣੇ ਆਪ ਹੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਦੋ ਬੱਚੇ ਆ ਮੇਰੇ, ਤੇ ਇੱਕ ਪਤਨੀ, ਇੱਕ ਬੀਬੀ ਹੈ। ਤੇ ਪੈਨਸ਼ਨ ਮੇਰੇ ਲੱਗੀ ਆ ਤੇ ਨਾਲ ਦੀ ਪੈਨਸ਼ਨ ਲੱਗੀ।
ਤੁਹਾਡੀ ਪੈਨਸ਼ਨ ਜਿਹੜੀ ਹੈਂਡੀਕੈਪਡ ਦੀ ਆ ਲੱਗੀ ਹੋਈ ਆ?
ਲੱਗੀ ਹੋਈ ਆ।
ਕਿੰਨੇ ਪਰਸੈਂਟ ਤੁਸੀਂ?
ਮੈਂ 60।
60%?
60%, ਹਾਂ।
ਆ ਵੇਖਿਆ ਜਾ ਰਿਹਾ ਕਿ ਤੁਹਾਡੇ ਜਿਹੜੇ ਪੈਰ ਤੇ ਵੀ ਇਹ ਪੱਟੀ ਕੀਤੀ ਹੋਈ ਆ, ਇਹਦਾ ਕੀ ਕਾਰਨ ਹੈ?
ਇਹ ਕਾਰਨ ਇਹ ਸੱਟ ਲੱਗੀ, 2-3 ਸਾਲ ਹੋ ਗਏ, ਇਹ ਨਹੀਂ ਅਰਮਾਨ ਆਉਂਦਾ। ਮੈਂ ਜਿਹੜੇ ਪੈਸੇ ਵਰਤਾਂ ਇਹਦੇ ਉੱਤੇ ਲਾ ਲੈਣਾ ਵਾਂ।
ਕੀ ਕੰਮ ਕਰਦੇ ਤੁਸੀਂ?
ਮੈਂ ਕੰਮ ਦਰਜੀ ਦਾ ਕਰਦਾ ਵਾਂ ਤੇ ਪਰ ਦਰਜੀ ਦਾ ਕੰਮ ਇਹ ਆ ਵੀ ਕੋਈ ਆਉਂਦਾ ਸੀ ਦੇਈ ਤੇ ਨਹੀਂ ਆਉਂਦਾ ਕੋਈ।
ਪਿੰਡਾਂ ਵਿੱਚ ਵੇਖਿਆ ਜਾਵੇ ਛੋਟਾ ਜਿਹਾ ਪਿੰਡ ਆ।
ਛੋਟਾ ਪਿੰਡ, ਹਾਂਜੀ, ਹਾਂ।
ਦੋਵੇਂ ਮਕਾਨ ਤੁਹਾਡੇ ਡਿੱਗ ਚੁੱਕੇ ਆ।
ਹਾਂਜੀ, ਹਾਂ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੋ ਆਨਾ ਵੀ ਮੇਰੇ ਤੇ ਮੈਨੂੰ ਗਰੀਬ ਸਮਝ ਕੇ ਕੁਛ ਦਿੱਤਾ ਜਾਵੇ ਤੇ ਮੈਂ ਕਮਾ ਕੇ ਪਾ ਲਾਂ, ਕਮਰੇ ਪਾ ਲਾਂ।
ਜਿਵੇਂ ਕਿ ਲਗਾਤਾਰ ਵੇਖਿਆ ਜਾਵੇ ਹੜ੍ਹ ਪੀੜਤ ਪਰਿਵਾਰਾਂ ਦੀਆਂ ਸੇਵਾ ਸੁਸਾਇਟੀਆਂ ਮਦਦ ਕਰਨ ਡਈਆਂ ਨੇ, ਉਹਨਾਂ ਦੀ ਬਾਂਹ ਫੜ ਰਹੇ ਨੇ, ਰਾਸ਼ਨ ਪਾਣੀ ਦਿੱਤਾ ਜਾ ਰਿਹਾ ਵਾ।
ਹਾਂਜੀ, ਹਾਂਜੀ।
ਕੀ ਤੁਹਾਡੇ ਤੱਕ ਕੋਈ ਸੇਵਾ ਸੁਸਾਇਟੀ ਜਾਂ ਕੋਈ ਪਹੁੰਚੀ ਆ?
ਹਾਂ, ਹਾਂ, ਮੇਰੇ ਤਾਈਂ ਕੋਈ ਨਹੀਂ ਸੇਵਾ ਪਹੁੰਚੀ ਤੇ ਨਾ ਕੋਈ ਆਇਆ ਹੀ ਆ।
ਕਿਸੇ ਨੇ ਆ ਕੇ ਤੁਹਾਡੇ ਕੋਲ ਸਾਰ ਲਈ?
ਆਹਾਂ, ਕੋਈ ਕਿਸੇ ਨੇ ਸਾਰ ਨਹੀਂ ਲਈ।
ਜਿਵੇਂ ਕਿ ਸੇਵਾ ਸੁਸਾਇਟੀਆਂ ਲਗਾਤਾਰ ਹੀ ਮਦਦ ਕਰਨ ਡਈਆਂ ਨੇ, ਹੈਲਪ ਕਰ ਰਹੀਆਂ ਲੋੜਵੰਦ ਪਰਿਵਾਰਾਂ ਦੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਹਰ ਇੱਕ ਵੀ ਮਦਦ ਕਰਨ ਗਰੀਬਾਂ ਦੀ, ਜਿੱਦਾਂ ਵੀ ਆਉਂਦਾ ਰਾਸ਼ਨ ਆਉਂਦਾ, ਗਰੀਬਾਂ ਨੂੰ ਦੇਣ, ਸਾਰੇ ਪਰਿਵਾਰ ਨੂੰ ਦੇਣ ਰਾਸ਼ਨ, ਮੇਰੇ ਤਾਈਂ ਵੀ ਦੇਣ ਤੇ ਲੋਕਾਂ ਨੂੰ ਵੀ ਮੇਰੀ ਮਦਦ ਕਰਨ। ਤੇ ਮੈਂ ਤਾਂ ਹੈਂਡੀਕੈਪ ਆ, 60% ਹੈਂਡੀਕੈਪ ਆ ਮੈਂ, ਤੇ ਮੇਰੇ ਤਾਈਂ ਵੀ ਕੋਈ ਹੋਰ ਸਹੂਲਤ ਮੈਨੂੰ ਦਿੱਤੀ ਜਾਵੇ ਤੇ ਮੈਂ ਆਪਣੇ ਪਰਿਵਾਰ 'ਚ ਰਵਾਂ।
ਕੀ ਤੁਹਾਡੇ ਤੱਕ ਕੋਈ ਵੀ ਨਹੀਂ ਪਹੁੰਚਿਆ?
ਨਹੀਂ, ਆਪਣੇ ਤਾਈਂ ਤੱਕ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ, ਨਾ ਕੋਈ ਸੌਦਾ, ਨਾ ਕੋਈ ਕੁਛ, ਨਾ ਕੁਝ ਨਹੀਂ ਪਹੁੰਚਿਆ ਸਾਡੇ ਤਾਈਂ।
ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਸੱਜਣ ਦਾਨੀ ਵੀਰ ਕੇ ਭੈਣ ਭਰਾ ਤੁਹਾਡੇ ਨਾਲ ਕੋਈ ਰਾਬਤਾ ਕਰਨਾ ਚਾਹਵੇ ਜਾਂ ਕੋਈ ਆਪਣੀ ਕਿਰਤ ਕਮਾਈ ਵਿੱਚ ਦਸਵੰਧ ਭੇਜਣਾ ਚਾਹਵੇ ਤਾਂ ਉਹ ਤੁਹਾਡੇ ਨਾਲ ਰਾਬਤਾ ਕਰ ਸਕੇ।
ਹਾਂ, ਨੰਬਰ ਮੇਰਾ 98555 52832।
ਹੌਲੀ ਹੌਲੀ ਬੋਲੋ, ਜਿਹੜਾ ਕਿ ਕਿਸੇ ਨੂੰ ਯਾਦ ਕਰਨਾ ਤੇ ਫੋਨ ਲਾਉਣਾ ਸੌਖਾ ਹੋਵੇ।
98555 52832।
98556।
ਹਾਂਜੀ, 52832।
52832।
32, ਹਾਂਜੀ, ਆਹ ਨੰਬਰ।
ਇਹ ਸੇਵਕ ਸਿੰਘ ਦਾ ਜਿਹੜਾ ਵਾ ਫੋਨ ਨੰਬਰ ਆ। ਕੋਈ ਵੀ ਦਾਨੀ ਵੀਰ ਆ, ਭੈਣ ਭਰਾ ਨਾ ਇਸ ਪਰਿਵਾਰ ਨਾਲ ਰਾਬਤਾ ਕਰ ਸਕਦਾ ਵਾ। ਮੌਕੇ ਦੀ ਗੱਲ ਕੀਤੀ ਜਾਵੇ ਕਿ 60% ਸੇਵਕ ਸਿੰਘ ਜਿਹੜਾ ਵਾ ਹੈਂਡੀਕੈਪਡ ਆ। 2-3 ਸਾਲ ਤੋਂ ਉਹਨਾਂ ਦੇ ਪੈਰ ਤੇ ਸੱਟ ਲੱਗੀ ਆ। ਉਹ ਜਿਹੜਾ ਵੀ ਕਹਿ ਰਹੇ ਨੇ ਕਿ ਜਿਹੜਾ ਮੈਂ ਥੋੜਾ ਬਹੁਤ ਆਪਦਾ ਕਮਾਈ ਕਰਦਾ ਵਾਂ ਤੇ ਉਹ ਡਾਕਟਰਾਂ ਨੂੰ ਹੀ ਦੇ ਰਿਹਾ ਵਾਂ ਤੇ ਡਾਕਟਰਾਂ ਤੱਕ ਸੇਵਾ ਕਰ ਰਿਹਾ ਡਾਕਟਰਾਂ ਦੀ, ਉਹ ਡਾਕਟਰਾਂ ਨੂੰ ਦੇਵਾਂਗਾ ਤੇ ਅਰਮਾਨ ਮੈਨੂੰ ਜਿਹੜਾ ਵਾ ਨਹੀਂ ਆ ਰਿਹਾ। ਤੇ ਇਹਨਾਂ ਦਾ ਜਿਹੜਾ ਟੱਬਰ ਆ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਵਾਈਫ ਦੀ, ਤੇ ਉਹ ਵੀ ਇਹਨਾਂ ਦੀ ਜਿਹੜੀ ਆ 35 ਤੋਂ ਲੈ ਕੇ 50 ਦੇ ਵਿੱਚ ਵਿੱਚ ਜਿਹੜੀ ਆ ਹੈਂਡੀਕੈਪਡ ਆ। ਦੋਵੇਂ ਹੀ ਜਿਹੜੇ ਜੀ ਨੇ ਹੈਂਡੀਕੈਪਡ ਨੇ, ਛੋਟੇ ਛੋਟੇ ਇਹਨਾਂ ਦੇ ਬੱਚੇ ਆ। ਸਾਰੇ ਵੀਰਾਂ ਨੂੰ ਅਪੀਲ ਆ ਕਿ ਜਿਹੜੇ ਲੋੜਵੰਦ ਪਰਿਵਾਰ ਨੇ, ਪਿੰਡਾਂ ਦੇ ਵਿੱਚ ਲੋੜਵੰਦ ਪਰਿਵਾਰ ਆ, ਉਹਨਾਂ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ, ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ ਜਾਵੇ। ਜਿਵੇਂ ਕਿ ਇੱਕ ਇਹ ਹੈਂਡੀਕੈਪਡ ਪਰਿਵਾਰ ਆ, ਤੁਹਾਨੂੰ ਵਿਖਾਇਆ ਅੱਜ ਫੇਰ ਰੂਬਰੂ ਕਰਾ ਤੁਹਾਡੇ। ਤੇ ਇਹੋ ਜਿਹੇ ਪਰਿਵਾਰਾਂ ਨਾਲ ਆਪ ਰਾਬਤਾ ਕਰੋ ਤੇ ਇਹਨਾਂ ਨੂੰ ਜੋ ਵੀ ਆਪਦੀ ਕਿਰਤ ਕਮਾਈ 'ਚ ਦਸਵੰਧ ਦੇਣਾ, ਕੋਈ ਤੇਲ ਫੁੱਲ ਦੇਣਾ ਚਾਹੁੰਦੇ ਆ, ਭੇਟਾ ਦੇਣਾ ਚਾਹੁੰਦੇ ਆ, ਤੇ ਆਪ ਇਹਨਾਂ ਨਾਲ ਪਹੁੰਚ ਕਰੋ। ਦੁਖੀਆਂ ਦੀ, ਹੜ੍ਹ ਪੀੜਤ ਪਰਿਵਾਰਾਂ ਦੀ, ਮਜ਼ਦੂਰਾਂ ਦੀ ਵੀ ਬਾਂਹ ਫੜੀ ਜਾਵੇ।
ਤੁਹਾਡੀ
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਕੌਰ।
ਕਿਹੜਾ ਪਿੰਡ ਆ?
ਪਿੰਡ ਕਾਹਲਵਾਂ।
ਜਿਹੜੇ ਤੁਹਾਡੇ ਮਕਾਨ ਵੇਖੇ ਜਾ ਰਹੇ ਕਿ ਕਾਫੀ ਇੱਟ ਪਈ, ਖਲਾਰਾ ਪਿਆ ਹੋਇਆ, ਕੀ ਕਾਰਨ ਆ?
ਸਾਡਾ ਕਮਰੇ ਡਿੱਗ ਗਿਆ ਸੀ ਇੱਕ, ਤੇ ਅਸੀਂ ਡਰਦਿਆਂ ਨੇ ਦੂਜਾ ਵੀ ਢਾਹ ਤਾ।
ਕਮਰਾ ਡਿੱਗਣ ਦਾ ਕੀ ਕਾਰਨ ਆ?
ਸਾਡੇ ਪਿੱਛੇ ਛੱਪੜ ਦਾ ਪਾਣੀ ਬਹੁਤ ਜ਼ਿਆਦਾ ਲੱਗਦਾ ਸੀ।
ਪਾਣੀ ਢਾਹ ਲੱਗੀ ਆ?
ਹਾਂਜੀ, ਹਾਂਜੀ।
ਪਾਣੀ ਢਾਹ ਲੱਗਣ ਦੇ ਨਾਲ ਤੁਹਾਡਾ ਕਮਰਾ ਡਿੱਗ ਗਿਆ?
ਹਾਂਜੀ।
ਪਰ ਵੇਖਿਆ ਜਾ ਰਿਹਾ ਕਿ ਤੁਹਾਡੇ ਦੋਵੇਂ ਕਮਰੇ ਡਿੱਗੇ ਹੋਏ ਆ।
ਹਾਂਜੀ, ਅਸੀਂ ਦੂਸਰੇ ਵੀ ਢਾਹ ਤਾ ਡਰਦਿਆਂ ਨੇ ਵੀ ਅਸੀਂ ਕਿਤੇ ਥੱਲੇ ਨਾ ਆ ਜਾਈਏ।
ਕੋਈ ਕਮਰੇ ਨੂੰ ਖਿੱਚ ਪੈ ਗਈ ਆ?
ਹਾਂਜੀ, ਹਾਂਜੀ।
ਤੇ ਦੂਸਰਾ ਤੁਹਾਡੇ ਵੱਲੋਂ ਢਾਇਆ ਗਿਆ?
ਹਾਂਜੀ, ਅਸੀਂ ਫਿਰ ਡਰਦਿਆਂ ਨੇ ਢਾਹ ਤਾ ਵੀ ਸਾਡੇ ਬੱਚੇ ਨਾ ਕਿਤੇ ਥੱਲੇ ਆ ਜਾਣ।
ਕੀ ਤੁਹਾਡੀ ਪੈਨਸ਼ਨ ਲੱਗੀ ਹੋਈ ਆ?
ਨਹੀਂ, ਨਹੀਂ, ਮੇਰੀ ਪੈਨਸ਼ਨ ਲੱਗੀ, ਮੇਰੇ ਘਰ ਵਾਲੇ ਦੀ ਲੱਗੀ, ਉਹਦੇ ਪੈਰ ਤੇ ਸੱਟ ਵੀ ਲੱਗੀ ਆ ਤੇ ਅਸੀਂ ਗੁਜ਼ਾਰਾ ਬਹੁਤ ਔਖਾ ਕਰਦੇ ਆਂ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਦਿਹਾੜੀ ਦੱਪਾ ਕਰਦੀ ਮੈਂ ਨਾਲ, ਤੇ ਫਿਰ ਮੈਂ ਘਰ ਦਾ ਗੁਜ਼ਾਰਾ ਕਰਦੀ। 100-200 ਆਉਂਦਾ ਘਰ ਦੇ ਵਿੱਚ ਤੇ ਫਿਰ ਅਸੀਂ ਕਰਦੇ ਗੁਜ਼ਾਰਾ।
ਹਾਂਜੀ, ਕਦੀ ਦਿਹਾੜੀ ਮਿਲਦੀ, ਕਦੀ ਨਹੀਂ ਮਿਲਦੀ। ਕਈ ਵਾਰ ਸਾਡੇ ਬੱਚੇ ਵੀ ਭੁੱਖੇ ਰਹਿੰਦੇ ਆ। ਬਹੁਤ ਅਸੀਂ ਔਖੇ ਦਿਨ ਕੱਢੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗਦੇ ਇਹੋ ਸਰਕਾਰ ਦੇ ਕੋਲੋਂ ਵੀ ਸਾਡੇ ਕਮਰੇ ਪੈ ਜਾਣ, ਸਾਰੀ ਜਨਤਾ ਦੀ ਮਦਦ ਕੀਤੀ ਜਾਵੇ।
ਜਿਵੇਂ ਕਿ ਸੇਵਾ ਸੁਸਾਇਟੀਆਂ ਲਗਾਤਾਰ ਮਦਦ ਕਰਨ ਡਈਆਂ ਨੇ, ਕਲਾਕਾਰਾਂ ਵੱਲੋਂ, ਸਿੰਗਰਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹੋ ਕਹਿੰਦੇ ਵੀ ਸਾਡੀ ਬਹੁਤ ਹੈਲਪ ਕੀਤੀ ਜਾਵੇ, ਸਾਰੇ ਲੋਕ ਦੀ ਕੀਤੀ ਜਾਵੇ। ਸਾਡੀ ਵੀ ਕਲਾਕਾਰ ਜਿਹੜੇ ਭੈਣ ਭਰਾ ਕਰਦੇ ਆ, ਸਾਡੀ ਵੀ ਆ ਕੇ ਵੇਖਣ। ਸਾਰੇ ਵੇਂਹਦੇ ਆ, ਜਿੱਦਾਂ ਲੋਕ ਸਾਰੇ ਵੇਂਹਦੇ ਆ, ਸਾਡਾ ਵੀ ਆ ਕੇ ਵੇਖਣ। ਮਕਾਨ ਢੱਟ ਗਿਆ ਸਾਡਾ ਸਾਰਾ ਹੀ।
ਤੇ ਫੋਨ ਨੰਬਰ ਤੁਹਾਡਾ ਉਹੀ ਆ?
ਹਾਂਜੀ, ਹਾਂਜੀ, ਉਹੀ।
ਹਾਂਜੀ ਬੀਬੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਕਿਹੜਾ ਪਿੰਡ ਆ?
ਕਾਹਲਵਾਂ।
ਵੇਖਿਆ ਜਾ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਕਾਫੀ ਇੱਟਾਂ ਦਾ ਖਲਾਰਾ ਪਿਆ, ਕੀ ਕਾਰਨ ਆ?
ਇਹ ਪਾਣੀ ਲੱਗ ਗਿਆ ਸੀ।
ਪਾਣੀ ਢਾਹ ਲੱਗ ਗਈ ਆ?
ਹਾਂ, ਪਾਣੀ ਦੀ ਢਾਹ ਲੱਗ ਗਈ ਤੇ ਕੰਧਾਂ ਪਾੜ ਗਈਆਂ ਤੇ ਬਾਲੇ ਡਿੱਗ ਪਏ ਤੇ ਟਾਈਲਾਂ ਵੀ ਡਿੱਗ ਪਈਆਂ ਤੇ ਬੱਚੇ ਥੱਲੇ ਆ ਚੱਲੇ, ਮਸਾਂ ਬਚੇ ਅਸੀਂ ਬਾਹਰ ਨਿਕਲ ਕੇ।
ਪਰ ਵੇਖਿਆ ਜਾ ਰਿਹਾ ਕਿ ਜਿਵੇਂ ਤੁਸੀਂ ਦੱਸ ਰਹੇ ਕਿ ਸਾਡੇ ਮਕਾਨ ਡਿੱਗ ਗਏ ਆ, ਢਾਹ ਲੱਗੀ ਪਾਣੀ ਦੀ।
ਹਾਂਜੀ, ਤੇ ਮੁੜ ਕੇ ਅਸੀਂ ਢਾਹ ਦਿੱਤੇ ਆ।
ਇੱਕ ਕਮਰਾ ਤੁਸੀਂ ਆਪ ਢਾਹ ਤਾ?
ਹਾਂਜੀ, ਹਾਂਜੀ।
ਇੱਕ ਮੀਂਹ ਨਾਲ ਡਿੱਗਿਆ?
ਹਾਂਜੀ, ਇੱਕ ਮੀਂਹ ਨਾਲ ਡਿੱਗ ਗਿਆ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ, ਸਰਕਾਰ ਮਦਦ ਕਰੇ ਕੋਈ, ਇਹ ਕਲਾਕਾਰ ਕਰਨ ਮਦਦ ਸਾਡੀ, ਸਾਨੂੰ ਪੈਸਾ ਧੇਲਾ ਦੇਣ, ਸਾਡੇ ਕਮਰੇ ਬਣ ਜਾਣ। ਹਾਂ, ਸਾਡੀ ਮੰਗ ਆ। ਤੇ ਮੇਰੇ ਬੱਚਾ ਵੀ ਹੈਂਡੀਕੈਪ ਆ, ਮੇਰੀ ਨੂੰਹ ਵੀ ਹੈਂਡੀਕੈਪ ਆ, ਦੋ ਉਹਦੇ ਬੱਚੇ ਆ, ਗੁੱਡੀ ਤੇ ਕਾਕਾ ਵਾ, ਤੇ ਮੈਂ ਵੀ ਬੁੱਢੜੀ ਆ, ਕਿਤੇ ਕੰਮ ਕਰ ਲੈਂਦੀ, ਕਦੇ ਨਹੀਂ ਕਰਦੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਚੱਲਦਾ, ਕਦੀ ਕੰਮ ਲੱਭ ਗਿਆ, ਕਦੀ ਨਾ ਲੱਭ ਗਿਆ।
ਭੈਣ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਕੁਲਵਿੰਦਰ ਕੌਰ ਤੇ ਪਿੰਡ ਕਾਹਲਵਾਂ।
ਵੇਖਿਆ ਜਾ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਕਾਫੀ ਖਲਾਰਾ ਪਿਆ ਹੋਇਆ, ਇੱਟਾਂ ਪਈਆਂ, ਕੀ ਕਾਰਨ?
ਬਹੁਤ ਖਲਾਰਾ ਪਿਆ ਵਾ।
ਕੀ ਕਾਰਨ ਹੈ?
ਬਹੁਤ ਲੱਗ ਜਾਂਦਾ ਸਾਡੇ ਪਿੱਛੇ, ਬਹੁਤ ਜ਼ਿਆਦਾ ਹੀ। ਤੇ ਵੀ ਸਾਡੀ ਕੋਈ ਮਦਦ ਨਹੀਂ ਇਸ ਤਰ੍ਹਾਂ ਕਰਦਾ। ਅਸੀਂ ਤੇ ਅੱਜ ਤੱਕ ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਜਿਵੇਂ ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਲੋੜਵੰਦ ਗਰੀਬ ਮਜ਼ਦੂਰਾਂ ਨੂੰ।
ਸਾਡੇ ਤੱਕ ਨਹੀਂ ਪਹੁੰਚਿਆ ਨਾ। ਦਿਹਾੜੀ ਦਾ ਤੁਹਾਨੂੰ ਪਤਾ ਨਾ, ਕੁਛ ਨਹੀਂ।
ਕੋਈ ਪਹੁੰਚਿਆ
ਸਾਡੇ ਤੇ ਕੋਈ ਵੇਖਣ ਵੀ ਨਹੀਂ ਆਇਆ।
ਮੌਕਾ ਵੇਖਣ ਵੀ ਨਹੀਂ ਆਇਆ ਕੋਈ?
ਨਾ, ਨਾ, ਕੋਈ ਨਹੀਂ।
ਜਿਵੇਂ ਵੇਖਿਆ ਜਾ ਰਿਹਾ ਕਿ ਇਹਨਾਂ ਦੇ ਦੋਵੇਂ ਕਮਰੇ ਡਿੱਗ ਚੁੱਕੇ ਆ।
ਹਾਂਜੀ, ਇੱਕ ਡਿੱਗ ਗਿਆ ਸੀ ਤੇ ਇੱਕ ਇਹ ਵੀ ਖਿੱਚ ਪੈ ਗਈ ਤੇ ਇਹਨਾਂ ਨੇ ਆਪ ਹੀ ਢਾਇਆ ਕਿ ਸਾਡੇ ਛੋਟੇ ਛੋਟੇ ਬੱਚੇ ਨਾ ਵੀ ਹਨੇਰੇ ਸਵੇਰੇ ਥੱਲੇ ਆ ਜਾਣ, ਮੀਂਹ ਤੁਹਾਨੂੰ ਪਤਾ ਬਹੁਤ ਪੈਂਦੇ ਸੀ।
ਹੁਣ ਕਿਵੇਂ ਗੁਜ਼ਾਰਾ ਹੋ ਰਿਹਾ ਹੈ?
ਗੁਜ਼ਾਰਾ ਇਦਾਂ ਹੀ ਤੇ ਵਿਚਾਰੇ ਤਾਂ।
ਕੀ ਮੰਗ ਕਰਦੇ ਹੋ?
ਅਸੀਂ ਤੇ ਮੰਗ ਇਹੋ ਕਰਨੇ ਆ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਜਿਹੜੇ ਕਿ ਸੇਵਾ ਸੁਸਾਇਟੀਆਂ ਨੇ, ਕਲਾਕਾਰ, ਸਿੰਗਰ ਨੇ, ਇਹ ਲੋੜਵੰਦ ਪਰਿਵਾਰਾਂ ਦੇ ਕਿਸਾਨ ਭਰਾਵਾਂ ਦੇ ਨਾਲ ਖੜੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਅਸੀਂ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਛੋਟੇ ਛੋਟੇ ਬੱਚੇ ਆ, ਨਹੀਂ ਗੁਜ਼ਾਰਾ ਹੁੰਦਿਆ, ਕੁਛ ਖਾਣ ਨੂੰ ਵੀ ਨਹੀਂ ਇੰਨਾ ਮਿਲਦਾ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਲਖਵਿੰਦਰ ਸਿੰਘ ਹੈ, ਪਿੰਡ ਮੇਰਾ ਕਾਹਲਵਾਂ ਜੀ।
ਅੱਜ ਜਿਹੜੇ ਪਰਿਵਾਰ ਵਿੱਚ ਬੈਠੇ ਹਨ, ਇਹਨਾਂ ਦਾ ਕਹਿਣਾ ਕਿ ਸਾਡੇ ਮਕਾਨ ਜਿਹੜੇ ਆ ਬਾਰਿਸ਼ਾਂ ਦੇ ਕਾਰਨ ਡਿੱਗ ਚੁੱਕੇ ਆ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਪਾਣੀ ਪੂਣੀ ਲਾਗੇ ਮਾਰਿਆ ਜੀ ਬਹੁਤ ਜ਼ਿਆਦਾ, ਤੇ ਉਹਦੇ ਨਾਲ ਇਹਨਾਂ ਦੀਆਂ ਕੰਧਾਂ ਕੁੰਧਾਂ ਪਾਟ ਗਈਆਂ ਤੇ ਇਹਨਾਂ ਨੇ ਇੱਕ ਮਕਾਨ ਡਿੱਗ ਪਿਆ ਤੇ ਇੱਕ ਇਹਨਾਂ ਮੁੜ ਕੇ ਆਪਣੇ ਆਪ ਢਾਹ ਤਾ। ਤੇ ਇਹਨਾਂ ਦੀ ਜੋ ਵੀ ਕੋਈ ਜਿਹੜੇ ਪਰਿਵਾਰ ਸੇਵਾ ਕਰਦੇ ਆ, ਉਹ ਇਹਨਾਂ ਦੀ ਮਦਦ ਕਰਨ। ਮੈਂ ਪੰਚਾਇਤ ਦਾ ਮੌਜੂਦਾ ਮੈਂਬਰ ਵੀ ਹਾਂ।
ਤੁਸੀਂ ਆਮ ਆਦਮੀ ਪਾਰਟੀ ਵੱਲੋਂ ਪੰਚਾਇਤ ਪੰਚਾਇਤ ਮੌਜੂਦਾ ਮੈਂਬਰ ਜੇ?
ਹਾਂਜੀ, ਹਾਂਜੀ। ਹਾਂਜੀ।
ਜਿਹੜੇ ਕਿ ਇਹਨਾਂ ਦੇ ਹੜ੍ਹ ਪੀੜਤ ਪਰਿਵਾਰ ਲਗਾਤਾਰ ਹੀ ਪਾਣੀ ਦੀ ਢਾਹ ਲੱਗੀ ਹੋਈ ਹੈ, ਮਕਾਨ ਢੇਰ ਢੇਰੀ ਹੋ ਗਏ ਆ।
ਹਾਂਜੀ, ਹਾਂਜੀ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਦੋਵੇਂ ਜੀ ਹੈਂਡੀਕੈਪ ਆ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਕਮਰੇ ਬਣਾਏ ਜਾਣ, ਜੋ ਵੀ ਤੁਹਾਡੇ ਕੋਲ ਸੇਵਾ ਹੋ ਸਕਦੀ ਹੈ ਇਹਨਾਂ ਦੀ ਵੱਧ ਚੜ੍ਹ ਕੇ ਸੇਵਾ ਕੀਤੀ ਜਾਵੇ।
ਵੇਖਿਆ ਜਾਵੇ ਕਿ ਲਗਾਤਾਰ ਹੀ ਦਰਿਆਵਾਂ ਤੇ ਹੜ੍ਹ ਪੀੜਤ ਕਿਸਾਨਾਂ ਭਰਾਵਾਂ ਦੇ ਨਾਲ ਸੇਵਾ ਸੁਸਾਇਟੀਆਂ, ਸਿੰਗਰਾਂ ਵੱਲੋਂ ਵੀ ਦਾਨ ਦਿੱਤਾ ਜਾ ਰਿਹਾ, ਉਹਨਾਂ ਨਾਲ ਖੜੇ ਆ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਇਹੋ ਹੀ ਦੇਣਾ ਚਾਹੁੰਦੇ ਆ ਵੀ ਇਹ ਵੀ ਜਿਹਦਾ ਵੀ ਕਿਤੇ ਮਾਰ ਕਿਸੇ ਨੂੰ ਵੀ ਵੱਜੀ ਆ ਤੇ ਉਹਨਾਂ ਪਰਿਵਾਰਾਂ ਨੂੰ ਜ਼ਰੂਰ ਸਹਾਇਤਾ ਮਿਲਣੀ ਚਾਹੀਦੀ ਆ, ਤੇ ਜਿਹੜਾ ਕਿ ਉਹਨਾਂ ਦਾ ਮਸਲਾ, ਹਰ ਪਰਿਵਾਰ ਦਾ ਮਸਲਾ ਹੱਲ ਹੋ ਸਕੇ। ਤੇ ਕਿਸਾਨ ਮਜ਼ਦੂਰਾਂ ਦਾ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਦਾ ਵੀ ਜਿੱਥੇ ਵੀ ਕਿਤੇ ਜਾਂ ਨੁਕਸਾਨ ਹੋਇਆ ਉਹਨਾਂ ਦਾ ਪਿੰਡਾਂ ਦੇ ਵਿੱਚ ਆਣ ਕੇ ਕੋਈ ਕਾਰਵਾਈ ਕਰਕੇ ਪਤਾ ਲੈ ਕੇ ਉਹਨਾਂ ਨੂੰ ਵੀ ਕੋਈ ਉਹਨਾਂ ਦੀ ਸਹਾਇਤਾ ਕੀਤੀ ਜਾਵੇ।